ਮੈਂ ਤੁਹਾਡੀ ਸਟੋਰੀ ਜਾਨਣਾ ਚਾਹੁੰਦੀ ਹਾਂ, ਕਿਵੇਂ ਖੇਤਾਂ ਤੋਂ ਲੈ ਕੇ ਪੈਰਾ ਓਲੰਪਿਕਸ ਦਾ ਜਿਹੜਾ ਸਫ਼ਰ ਹੈ, ਉਹ ਕਿਵੇਂ ਸ਼ੁਰੂ ਹੋਇਆ?
ਤਾਂ ਮੇਰਾ ਜਿਹੜਾ ਤੀਰਅੰਦਾਜ਼ੀ ਦਾ ਸਫ਼ਰ ਸੀ, ਉਹ ਦੋ ਹਜ਼ਾਰ ਬਾਰਾਂ ਤੋਂ ਸ਼ੁਰੂ ਹੋਇਆ ਸੀ Punjabi ਯੂਨੀਵਰਸਿਟੀ ਪਟਿਆਲਾ। ਟੋਕੀਓ ਪੈਰਾਲੰਪਿਕਸ ਵਿੱਚ ਬ੍ਰੌਂਜ ਮੈਡਲ, ਫਿਰ ਦੋ ਹਜ਼ਾਰ ਚੌਵੀ ਵਿੱਚ ਪੈਰਾਲੰਪਿਕਸ ਵਿੱਚ ਪੈਰਿਸ ਵਿੱਚ ਚੈਂਪੀਅਨ ਬਣਨਾ, ਹੁਣ ਲਾਸਟ ਈਅਰ ਵੀ ਮੈਂ ਏਸ਼ੀਅਨ ਚੈਂਪੀਅਨ ਬਣਿਆ।
ਅਸੀਂ ਜ਼ਿਆਦਾਤਰ ਕਬੱਡੀ ਵੱਲ ਧਿਆਨ ਦੇ ਲਿਆ ਜਾਂ ਜੋ ਸਾਡੀਆਂ ਰੀਜਨਲ ਗੇਮਸ ਨੇ, ਤੁਹਾਡੇ ਦਿਮਾਗ 'ਚ ਤੀਰ ਅੰਦਾਜ਼ੀ ਦਾ ਹੀ ਆਈਡੀਆ ਕਿਉਂ ਆਇਆ? On Air ਦੇਖ ਰਹੇ ਹੋ ਤੁਸੀਂ, ਮੈਂ ਹਾਂ ਤੇਜਸਵਨੀ ਰਾਏ। ਤਾਂ ਅੱਜ ਸਾਡੇ ਨਾਲ ਇੱਕ ਅਜਿਹੀ ਸ਼ਖਸੀਅਤ ਮੌਜੂਦ ਹੈ ਜਿਸ ਨੇ ਸਾਰੀਆਂ ਪ੍ਰੋਬਲਮਸ ਨੂੰ ਦਰਕਿਨਾਰ ਕਰਕੇ ਜਿਹੜਾ ਹੈ ਆਪਣੇ ਏਮ ਨੂੰ, ਆਪਣੇ ਗੋਲ ਨੂੰ ਪੂਰਾ ਕੀਤਾ ਹੈ। ਤਾਂ ਸਾਡੇ ਨਾਲ ਮੌਜੂਦ ਨੇ ਹਰਵਿੰਦਰ ਸਿੰਘ, ਤੀਰ ਅੰਦਾਜ਼ੀ ਦੇ ਬਹੁਤ ਵੱਡੇ ਮਾਹਰ ਨੇ, ਗੋਲਡ ਮੈਡਲ ਜਿੱਤਿਆ ਹੈ ਪੈਰਾ ਓਲੰਪਿਕਸ ਦੇ ਵਿੱਚ, ਅਰਜੁਨ ਅਵਾਰਡ ਦੇ ਨਾਲ ਨਾਲ ਪਦਮ ਸ਼੍ਰੀ ਅਵਾਰਡ ਵੀ ਉਹਨਾਂ ਨੂੰ ਮਿਲਿਆ ਹੋਇਆ, ਤੇ ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਸਭ ਤੋਂ ਪਹਿਲਾਂ ਤਾਂ ਤੁਹਾਡਾ ਜਿਹੜਾ ਸ਼ੋਅ ਆ ਰਿਹਾ ਹੈ, ਜਿਹਦੇ ਵਿੱਚ ਟਾਕ ਸ਼ੋਅ ਹੈ ਸਤਿੰਦਰ ਮੈਮ ਦੇ ਨਾਲ, ਉਹਦੇ ਵਿੱਚ ਯੂਥ ਨੂੰ ਤਾਂ ਇੱਕ ਬਹੁਤ ਇਨਸਪੀਰੇਸ਼ਨ ਤਾਂ ਮਿਲੇਗੀ ਮਿਲੇਗੀ, ਪਰ ਸਭ ਤੋਂ ਪਹਿਲਾਂ ਮੈਂ ਤੁਹਾਡੀ ਸਟੋਰੀ ਜਾਨਣਾ ਚਾਹੁੰਦੀ ਹਾਂ, ਕਿਵੇਂ ਖੇਤਾਂ ਤੋਂ ਲੈ ਕੇ ਪੈਰਾ ਓਲੰਪਿਕਸ ਦਾ ਜਿਹੜਾ ਸਫ਼ਰ ਹੈ, ਉਹ ਕਿਵੇਂ ਸ਼ੁਰੂ ਹੋਇਆ?
ਜੀ, ਮੈਂ ਦੋ ਹਜ਼ਾਰ ਦਸ ਵਿੱਚ Punjabi ਯੂਨੀਵਰਸਿਟੀ ਸਟੱਡੀ ਲਈ ਆਇਆ ਸੀ ਔਰ ਉੱਥੇ ਹੀ ਤੀਰਅੰਦਾਜ਼ੀ ਨਾਲ ਇੰਟਰੋਡਿਊਸ ਹੋਇਆ। ਲਗਭਗ ਦੋ ਸਾਲ ਵੈਸੇ ਹੀ ਦੇਖਦੇ ਰਹੇ ਬਾਹਰ ਬੈਠ ਕੇ, ਔਰ ਲੰਡਨ ਓਲੰਪਿਕਸ ਦੇ ਜਦੋਂ ਮੈਚ ਦੇਖੇ ਟੀ ਵੀ 'ਤੇ, ਤਾਂ ਉੱਥੋਂ ਮੈਨੂੰ ਪ੍ਰੇਰਨਾ ਮਿਲੀ ਕਿ ਮੈਨੂੰ ਇਹ ਗੇਮ ਸ਼ੁਰੂ ਕਰਨੀ ਚਾਹੀਦੀ ਹੈ। ਮੈਂ ਕੋਚ ਸਾਹਿਬ ਨਾਲ ਜਾ ਕੇ ਗੱਲ ਕੀਤੀ, ਤਾਂ ਮੇਰਾ ਜਿਹੜਾ ਤੀਰਅੰਦਾਜ਼ੀ ਦਾ ਸਫ਼ਰ ਸੀ, ਉਹ ਦੋ ਹਜ਼ਾਰ ਬਾਰਾਂ ਤੋਂ ਸ਼ੁਰੂ ਹੋਇਆ ਸੀ Punjabi ਯੂਨੀਵਰਸਿਟੀ ਪਟਿਆਲਾ।
ਸਰ, ਜਦੋਂ ਤੁਸੀਂ ਮੈਡਲ ਜਿੱਤਿਆ, ਕਿਵੇਂ ਦਾ ਮਹਿਸੂਸ ਹੋ ਰਿਹਾ ਸੀ? ਫੈਮਿਲੀ ਦਾ ਕੀ ਰਿਐਕਸ਼ਨ ਸੀਗਾ? ਪਿੰਡ ਵਾਲਿਆਂ ਦਾ ਕੀ ਰਿਐਕਸ਼ਨ ਸੀ?
ਜੀ, ਦੇਖੋ ਜੀ, ਉਹ ਪਲ ਤਾਂ ਖਿਡਾਰੀ ਲਈ ਸਭ ਤੋਂ ਮਾਣ ਵਾਲਾ ਪਲ ਹੁੰਦਾ, ਸਭ ਤੋਂ ਯਾਦਗਾਰ ਹੁੰਦਾ। ਮੈਂ ਪਹਿਲੀ ਵਾਰ ਜਦੋਂ ਇੰਡੀਆ ਨੂੰ ਰਿਪਰੈਜ਼ੈਂਟ ਕੀਤਾ ਦੋ ਹਜ਼ਾਰ ਸਤਾਰਾਂ ਦੇ ਵਿੱਚ, ਮੇਰੇ ਲਈ ਉਹੀ ਬਹੁਤ ਵੱਡੀ ਗੱਲ ਸੀ। ਫਿਰ ਉਸ ਤੋਂ ਬਾਅਦ ਦੋ ਹਜ਼ਾਰ ਅਠਾਰਾਂ ਦੇ ਵਿੱਚ ਮੈਂ Asian Games, Para Asian Games 'ਚ ਚੈਂਪੀਅਨ ਬਣਿਆ ਸੀ, ਤਾਂ ਉਹ ਪਹਿਲਾ ਮੈਡਲ ਸੀ ਇੰਡੀਆ ਦੀ ਆਰਚਰੀ ਹਿਸਟਰੀ ਦਾ ਔਰ ਪੈਰਾ ਆਰਚਰੀ ਦਾ। ਤਾਂ ਬਹੁਤ ਮਤਲਬ ਖੁਸ਼ੀ ਸੀ ਕਿ ਹਾਂ, ਉਦੋਂ ਉਸ ਇੰਨਾ ਮਾਨ ਸਨਮਾਨ ਮਿਲਿਆ ਗੌਰਮੈਂਟ ਵੱਲੋਂ, ਕੈਸ਼ ਅਵਾਰਡ, ਸਾਰਾ ਕੁਛ। ਔਰ ਉਸ ਤੋਂ ਬਾਅਦ ਫਿਰ ਟੋਕੀਓ ਪੈਰਾਲੰਪਿਕਸ ਵਿੱਚ ਬ੍ਰੌਂਜ ਮੈਡਲ, ਫਿਰ ਦੋ ਹਜ਼ਾਰ ਚੌਵੀ ਵਿੱਚ ਪੈਰਾਲੰਪਿਕਸ ਵਿੱਚ ਪੈਰਿਸ ਵਿੱਚ ਚੈਂਪੀਅਨ ਬਣਨਾ, ਹੁਣ ਲਾਸਟ ਈਅਰ ਵੀ ਮੈਂ ਏਸ਼ੀਅਨ ਚੈਂਪੀਅਨ ਬਣਿਆ। ਤਾਂ ਲਗ ਲਗਾਤਾਰ ਜਦੋਂ ਅਸੀਂ ਇੱਕ ਮੈਡਲ ਜਿੱਤਦੇ, ਜਿਵੇਂ ਮੈਂ ਦੱਸਿਆ ਦੋ ਹਜ਼ਾਰ ਅਠਾਰਾਂ ਵਿੱਚ ਮੈਡਲ ਜਿੱਤਿਆ, ਤਾਂ ਇੱਕ ਜ਼ਿੰਮੇਵਾਰੀ ਵੱਧ ਜਾਂਦੀ ਆ ਆਪਣੀ ਜਿਹੜੀ ਪਰਫੋਰਮੈਂਸ ਹੁੰਦੀ ਹੈ ਉਹਨੂੰ ਬਰਕਰਾਰ ਰੱਖਣ ਲਈ। ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਮੈਂ ਉਹ ਜ਼ਿੰਮੇਵਾਰੀ ਨਿਭਾਉਣ ਦੇ ਵਿੱਚ ਕਾਮਯਾਬ ਰਿਹਾ। ਅੱਗੇ ਵੀ ਮਿਹਨਤ ਜਾਰੀ ਹੈ ਔਰ ਮੈਡਲ ਜਿੱਤ ਰਹੇ ਹਾਂ।
ਬਿਲਕੁਲ ਸਰ, ਜਿਵੇਂ ਅਸੀਂ Punjabi ਹੁੰਦੇ ਹਾਂ, ਅਸੀਂ ਜ਼ਿਆਦਾਤਰ ਕਬੱਡੀ ਵੱਲ ਧਿਆਨ ਦੇ ਲਿਆ ਜਾਂ ਜੋ ਸਾਡੀਆਂ ਰੀਜਨਲ ਗੇਮਸ ਨੇ, ਤੁਹਾਡੇ ਦਿਮਾਗ 'ਚ ਤੀਰ ਅੰਦਾਜ਼ੀ ਦਾ ਹੀ ਆਈਡੀਆ ਕਿਉਂ ਆਇਆ? ਤੇ ਜਿਹੜੇ ਕਿ ਬਹੁਤ ਘੱਟ ਲੋਕ ਜਾਣਦੇ ਨੇ, ਹੁਣ ਜਾਣਨਾ ਸ਼ੁਰੂ ਕਰ ਦਿੱਤਾ ਹੈ। ਜਦੋਂ ਤੁਸੀਂ ਸ਼ੁਰੂ ਕੀਤਾ ਸੀ ਉਦੋਂ ਬਹੁਤ ਘੱਟ ਲੋਕ ਜਾਣਦੇ ਸੀਗਾ। ਇਹ ਆਈਡੀਆ ਤੁਹਾਡੇ 'ਚ ਕਿਵੇਂ ਇੰਸਪੀਰੇਸ਼ਨ ਕਿ ਹਾਂ ਮੈਂ ਤੀਰ ਅੰਦਾਜ਼ੀ ਹੀ ਕਰਨੀ ਹੈ, ਤੇ ਫੈਮਿਲੀ ਦਾ ਕੀ ਰਿਐਕਸ਼ਨ ਸੀ ਜਦੋਂ ਤੁਸੀਂ ਉਹਨਾਂ ਨੂੰ ਦੱਸਿਆ ਕਿ ਮੈਂ ਤੀਰ ਅੰਦਾਜ਼ ਬਣਨਾ?
ਦੇਖੋ ਜੀ, ਤੀਰਅੰਦਾਜ਼ੀ ਨਾ ਸਾਡੇ ਇੱਧਰ ਨਾ ਬਹੁਤ ਅੰਡਰਰੇਟਡ ਗੇਮ ਹੈ ਅੱਜ ਵੀ, ਜਦ ਕਿ ਸਾਡਾ ਇਤਿਹਾਸ ਤੀਰਅੰਦਾਜ਼ੀ ਦਾ ਰਿਹਾ। ਸਾਡੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਬਹੁਤ ਮਹਾਨ ਤੀਰਅੰਦਾਜ਼ ਰਹੇ ਆ। ਪਰ ਮੈਨੂੰ ਲੱਗਦਾ ਕਿ ਅੱਜ ਵੀ ਇਸ ਗੇਮ ਨੂੰ ਮੇਰੇ ਮੈਡਲ ਜਿੱਤਣ ਤੋਂ ਜਾਂ ਹੋਰ ਬਹੁਤ ਸਾਰੇ ਜਿਹੜੇ Punjab ਦੇ ਖਿਡਾਰੀ ਉਹਨਾਂ ਨੇ ਮੈਡਲ ਜਿੱਤੇ ਆ, ਪਰ ਫਿਰ ਵੀ ਪ੍ਰਮੋਸ਼ਨ ਦੀ ਲੋੜ ਹੈ ਇਸ ਗੇਮ ਨੂੰ ਅੱਜ ਵੀ। ਔਰ ਮੈਂ ਉਸ ਟਾਈਮ ਸਟੂਡੈਂਟ ਸੀਗਾ ਜੀ Punjab ਯੂਨੀਵਰਸਿਟੀ ਪਟਿਆਲਾ, ਜਦੋਂ ਮੈਂ ਇਸ ਗੇਮ ਦੀ ਸ਼ੁਰੂਆਤ ਕਰਨੀ ਸੀ, ਤਾਂ ਘਰਦਿਆਂ ਲਈ ਇਹ ਵਰਡ ਸੁਣਨਾ, ਇਹ ਗੇਮ ਬਹੁਤ ਨਵੀਂ ਸੀ, ਤਾਂ ਉਹਨਾਂ ਦਾ ਪਹਿਲਾਂ ਮੈਨੂੰ ਇਹੀ ਜਵਾਬ ਸੀ ਕਿ ਬੇਟਾ, ਅਸੀਂ ਤੁਹਾਨੂੰ ਸਟੱਡੀ ਲਈ Punjab ਯੂਨੀਵਰਸਿਟੀ ਪਟਿਆਲਾ ਭੇਜਿਆ, ਤੁਸੀਂ ਆਪਣੇ ਕਲਾਸ ਟਾਈਮ ਤੋਂ ਬਾਅਦ ਅਗਰ ਗੇਮ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਬਿਲਕੁਲ ਕਰ ਸਕਦੇ ਹੋ। ਸਾਡੇ ਲਈ ਖੁਸ਼ੀ ਦੀ ਗੱਲ ਹੈ ਕਿ ਸਾਡਾ ਬੱਚਾ ਕਿਤੇ ਇੱਧਰ ਉੱਧਰ ਟਾਈਮ ਵੇਸਟ ਨਹੀਂ ਕਰ ਰਿਹਾ ਔਰ ਜਾਂ ਕਿਸੇ ਗਲਤ ਸੰਗਤ 'ਚ ਨਹੀਂ ਪੈ ਰਿਹਾ, ਉਹ ਗਰਾਊਂਡ ਜਾ ਰਿਹਾ, ਪ੍ਰੈਕਟਿਸ ਕਰ ਰਿਹਾ। ਤਾਂ ਮੈਨੂੰ ਚਾਰ ਪੰਜ ਸਾਲ ਲੱਗੇ ਇੰਡੀਆ ਲਈ ਖੇਡਣ ਨੂੰ, ਇੰਡੀਆ ਨੂੰ ਰਿਪਰੈਜ਼ੈਂਟ ਕਰਨ ਨੂੰ। ਔਰ ਉਦੋਂ ਤੋਂ ਤੀਰਅੰਦਾਜ਼ੀ ਜਦੋਂ ਤੋਂ ਮੈਨੂੰ ਇੰਟਰੋਡਿਊਸ ਹੋਈ ਹੈ, ਮੇਰੇ ਪਿੰਡ ਵਿੱਚ ਜਦੋਂ ਕੋਵਿਡ ਸੀਗਾ ਉਦੋਂ ਲਾਈਵ ਦੇਖਿਆ ਲੋਕਾਂ ਨੇ, ਔਰ ਜਦੋਂ ਮੈਡਲ ਜਿੱਤੇ ਤਾਂ ਸਾਡੀ ਵਾਏ ਪ੍ਰਿੰਟ ਮੀਡੀਆ ਜਾਂ ਇਲੈਕਟ੍ਰੋਨਿਕ ਮੀਡੀਆ ਪਬਲਿਸਿਟੀ ਹੁੰਦੀ ਹੈ, ਲੋਕ ਦੇਖਦੇ ਆ। ਮੈਨੂੰ ਲੱਗਦਾ ਕਿ ਅੱਜ ਬਹੁਤ ਸਾਰੇ ਲੋਕ ਇਸ ਗੱਲ ਤੋਂ ਜਾਣੂ ਹੈ, ਪਰ ਹਾਂ, ਅੱਜ ਵੀ ਸਾਨੂੰ ਲੋੜ ਹੈ ਗੌਰਮੈਂਟ ਨੂੰ ਜਾਂ ਆਰਗੇਨਾਈਜੇਸ਼ਨਸ ਨੂੰ ਕਿ ਅਸੀਂ ਇਸ ਗੇਮ ਨੂੰ ਅੱਗੇ ਲੈ ਕੇ ਜਾਈਏ।
ਬਿਲਕੁਲ ਸਰ। ਸਰ, ਜਿਵੇਂ ਕਿ ਅੱਜ ਕੱਲ੍ਹ ਨੌਜਵਾਨ ਪੀੜ੍ਹੀ ਦੀ ਗੱਲ ਕੀਤੀ ਜਾਵੇ, ਰੀਲਸ ਬਣਾ ਲਓ, ਨਸ਼ਾ ਕਰ ਲਓ ਜਾਂ ਇਹਨਾਂ ਚੀਜ਼ਾਂ ਵੱਲ ਹੀ ਉਹਨਾਂ ਦਾ ਧਿਆਨ ਹੈ, ਤੁਸੀਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ ਜੀ, ਮੇਰਾ ਮੈਸੇਜ ਤਾਂ ਇਹੀ ਹੈ ਕਿ ਆਪਣੇ ਤੁਸੀਂ ਸਟੱਡੀ ਦੇ ਨਾਲ ਨਾਲ ਸਪੋਰਟਸ ਨੂੰ ਵੀ ਅਡੋਪਟ ਕਰੋ। ਇਹ ਅੱਜ ਦਾ ਟਾਈਮ ਐਸਾ ਕਿ ਤੁਸੀਂ ਜ਼ਰੂਰੀ ਨਹੀਂ ਕਿ ਤੁਸੀਂ ਪੜ੍ਹ ਲਿਖ ਕੇ ਹੀ ਆਪਣਾ ਕਰੀਅਰ ਸਪੋਰਟਸ ਸਟੱਡੀ ਦੇ ਵਿੱਚ ਹੀ ਬਣਾ ਸਕਦੇ ਹੋ। ਅੱਜ ਦੇ ਟਾਈਮ ਵਿੱਚ ਸਪੋਰਟਸ ਦੇ ਵਿੱਚ ਵੀ ਬਹੁਤ ਓਪਰਚੁਨਿਟੀ ਹੈ। ਤੁਸੀਂ ਇੱਕ ਵਧੀਆ ਖਿਡਾਰੀ ਬਣ ਸਕਦੇ ਹੋ, ਦੇਸ਼ ਲਈ ਮੈਡਲ ਜਿੱਤ ਸਕਦੇ ਹੋ, ਜੋ ਬਹੁਤ ਸਾਰੇ ਲੋਕਾਂ ਦਾ ਸੁਪਨਾ ਹੁੰਦਾ। Punjab ਗੌਰਮੈਂਟ ਦੀਆਂ ਬਹੁਤ ਸਾਰੀਆਂ ਸਕੀਮਸ ਚੱਲ ਰਹੀਆਂ, ਪੀ ਐਸ ਚੱਲ ਰਹੀ ਹੈ। ਔਰ ਮੈਂ ਮੇਰਾ ਇਹੀ ਸੁਨੇਹਾ ਕਿ ਘੱਟੋ ਘੱਟ, ਜ਼ਿਆਦਾ ਨਹੀਂ ਤਾਂ ਇੱਕ ਦਿਨ ਦੇ ਵਿੱਚ ਇੱਕ ਘੰਟਾ ਗਰਾਊਂਡਸ ਦੇ ਲਈ ਜ਼ਰੂਰ ਕੱਢੋ। ਚਾਹੇ ਤੁਸੀਂ ਗੇਮ ਨੂੰ ਨਹੀਂ ਅਡੋਪਟ ਕਰ ਰਹੇ, ਬਟ ਆਪਣੇ ਆਪ ਨੂੰ ਫਿਟ ਰੱਖਣ ਦਾ ਵੀ ਇਹ ਜ਼ਰੀਆ ਹੋ ਸਕਦਾ।
Thank you so much sir. ਤਾਂ ਇਹ ਸਨ ਸਾਡੇ ਨਾਲ ਹਰਵਿੰਦਰ ਸਿੰਘ ਜੀ, ਤੀਰ ਅੰਦਾਜ਼ੀ ਦੇ ਵਿੱਚ ਜਿਨ੍ਹਾਂ ਨੇ ਪਹਿਲਾ ਪੈਰਾ ਓਲੰਪਿਕਸ ਦੇ ਵਿੱਚ ਗੋਲਡ ਮੈਡਲ ਜਿੱਤਿਆ ਸੀਗਾ, ਜਿਨ੍ਹਾਂ ਨੂੰ ਪਦਮ ਸ਼੍ਰੀ ਅਵਾਰਡ ਦੇ ਨਾਲ ਅਰਜੁਨ ਅਵਾਰਡ ਵੀ ਮਿਲਿਆ ਹੋਇਆ ਹੈ। ਸੀਰੀਅਸਲੀ ਇਹ ਸਾਡੀ ਯੂਥ ਦੇ ਲਈ ਜਿਹੜੇ ਨੇ ਬਹੁਤ ਵੱਡੀ ਇੰਸਪੀਰੇਸ਼ਨ ਹੈ ਤੇ ਸਾਡੀ ਯੂਥ ਨੂੰ ਇਹਨਾਂ ਤੋਂ ਮੋਟੀਵੇਸ਼ਨ ਲੈਣਾ ਚਾਹੀਦਾ, ਇੰਸਪੀਰੇਸ਼ਨ ਲੈਣੀ ਚਾਹੀਦੀ ਕਿ ਹਾਲਾਤ ਕਿਹੋ ਜਿਹੇ ਵੀ ਹੋਣ, ਸਾਨੂੰ ਆਪਣੇ ਗੋਲ ਤੋਂ ਕਦੇ ਹਟਣਾ ਨਹੀਂ ਚਾਹੀਦਾ।